ਘਰ ਵਾਲਾ ਕਹਿੰਦਾ ਕਹਿੰਦਾ ਇਹ ਬੁੱਥੇ ਤੇ ਕਦੇ makeup ਵੀ ਕਰ ਲਿਆ ਕਰ, ਕਦੇ ਕੁਛ ਲਾ ਵੀ ਲਿਆ ਕਰ। ਤੇ ਅੱਜ ਮੈਂ ਕਿਹਾ ਚੱਲ ਕਿਉਂ ਨਾ ਸਭ ਤੋਂ ਪਹਿਲਾਂ ਮੈਂ makeup ਕਰਨਾ ਸਿੱਖਦੀ ਹਾਂ ਅੱਜ ਤਾਂ, ਤੇ ਨਾਲ ਦੇ ਨਾਲ ਮੈਂ ਵੀਡੀਓ ਪਲੇ ਕੀਤੀ ਹੈ, ਇਹਨਾਂ ਨੂੰ ਦੇਖ ਦੇਖ ਕੇ ਸਾਰਾ makeup ਕਰਨਾ ਮੈਂ ਵੀ ਆਪਣੇ ਫੇਸ ਦਾ ਅੱਜ। ਚਲੋ ਕਰਦੇ ਆ ਸਟਾਰਟ ਜਲਦੀ। ਹੈਲੋ ਕਰ ਦੋ ਪਹਿਲਾਂ, ਤੁਹਾਨੂੰ ਸਭ ਨੂੰ ਹੈਲੋ ਕਰਦੇ ਪਏ ਆ। ਸਭ ਤੋਂ ਪਹਿਲਾਂ ਕੀ ਲਾਣਾ ਫੇਸ ਦੇ ਉੱਤੇ? ਐਲੋਵੇਰਾ ਜੈਲ। ਤੁਸੀਂ ਵੀ ਚੁੱਕੋ ਐਲੋਵੇਰਾ ਜੈਲ, ਥੋੜੀ ਜਿਹੀ ਲਾਇਓ ਦੀ ਪਈ ਹੈ, ਮੈਂ ਤਾਂ ਇੱਕ ਵਾਰ ਵੀ ਨਹੀਂ ਲਾਈ। ਅੱਜ ਲਾਉਂਦੇ, ਅੱਜ ਸਿੱਖਣਾ ਨਾ makeup ਪੂਰਾ, ਮੁੜ ਕੇ ਕੱਲ੍ਹ ਸਾਨੂੰ ਕਹਿਣਗੇ ਤਾਂ ਨਹੀਂ makeup ਨਹੀਂ ਕਰਦੇ ਹੈਗੇ। ਅੱਗੇ ਦੱਸੋ ਦੀਦੀ ਜੀ, ਕੀ ਲਾਉਣਾ ਆ ਫੇਸ ਦੇ ਉੱਤੇ? ਮੋਇਸਚਰਾਈਜ਼ਰ ਕਰੀਮ ਹੈਗੀ ਆ ਮੇਰੇ ਤੋਂ, ਇਦਾਂ ਦੀ ਨਹੀਂ ਗੱਲ ਹੈਗੀ। ਆ ਬਿੰਦੀਆਂ ਬਿੰਦੀਆਂ ਕਰਕੇ ਕਿਉਂ ਲਾਉਂਦੇ ਆ? ਇਦਾਂ ਹੀ ਲਾ ਲਓ ਤਾਂ। ਤੀਜੇ ਨੰਬਰ ਵਾਲੀ ਜਿਹੜੀ ਆਪਸ਼ਨ ਹੈ, ਤੀਸਰੇ ਨੰਬਰ ਤੇ ਪ੍ਰਾਈਮਰ ਹੈ, ਮੇਰੇ ਕੋਲ ਹੈ ਹੀ ਨਹੀਂ, ਮੈਂ ਤਾਂ ਕਦੇ ਖਰੀਦਿਆ ਹੀ ਨਹੀਂ ਜ਼ਿੰਦਗੀ ਦੇ ਵਿੱਚ। ਮੈਂ ਹੁਣ ਜਿਹੜੀ ਜਿਹੜੀ ਚੀਜ਼ਾਂ ਮੇਰੇ ਕੋਲ ਨਹੀਂ ਹੈਗੀ ਨਾ, ਮੈਂ ਕਾਪੀ ਤੇ ਨੋਟ ਕਰ ਲਵਾਂਗੀ ਵੀ ਇਹ ਚੀਜ਼ਾਂ ਮੈਂ ਲੈ ਕੇ ਆਉਣੀਆਂ makeup ਦੀਆਂ। ਘਰ ਵਾਲਾ ਜਿਹੜਾ ਕਹਿੰਦਾ ਨਾ ਤੂੰ makeup ਨਹੀਂ ਕਰਦੀ ਹੈਗੀ, ਪਹਿਲਾਂ ਸਾਰੀਆਂ ਚੀਜ਼ਾਂ ਨੋਟ ਕਰਕੇ ਨਾ ਵਧੀਆ ਕੰਪਨੀ ਵਾਲੀਆਂ ਕਹਿਣਾ ਜੀ ਹੁਣ ਲੈ ਕੇ ਦਿਓ, ਜਿਹੜਾ ਬਿੱਲ ਵੀ ਐਨ ਵਧੀਆ ਆਵੇ, ਦੁਬਾਰਾ ਵੀ ਨਹੀਂ ਕਹਿਣਗੇ ਵੀ makeup ਨਹੀਂ ਕਰਦੀ। ਛੱਡੋ ਇਹਨੂੰ, ਇਹਨੂੰ ਮੈਂ ਸਕਿਪ ਕਰ ਦਿੰਦੀ ਆ। ਅਗਲੇ ਚਲੋ ਚੌਥੇ ਨੰਬਰ ਤੇ, ਚੌਥੇ ਨੰਬਰ ਤੇ ਲਾਈ ਇਹਨਾਂ ਨੇ ਗਲੋ ਇਨ ਲਵਲੀ। ਛੋਟੇ ਛੋਟੇ ਨਿਆਣਿਆਂ ਕੋਲ makeup ਦਾ ਸਾਰਾ ਸਮਾਨ ਆ, ਮੈਂ ਹੀ ਪਿੱਛੇ ਰਹਿ ਗਈ ਆ। ਹੁਣ ਮੇਰੇ ਕੋਲ ਗਲੋ ਇਨ ਲਵਲੀ ਵੀ ਨਹੀਂ ਹੈਗੀ, ਡੱਬੇ 'ਚ ਦੇਖਦੀ ਆ ਬਸ, ਹੈਗੀ ਹੈਗੀ ਆ ਹੈਗੀ ਆ, ਬਸ ਇੰਨੀ ਹੀ ਆ ਬਸ, ਉਹ ਵੀ ਲੱਭ ਗਈ ਆ ਡੱਬੇ ਦੇ ਵਿੱਚ। ਇਹਨੂੰ ਵੀ ਇੱਦਾਂ ਇੱਦਾਂ ਕਰਕੇ ਲਾਵਾਂ, ਇਹੀ ਤਾਂ ਕੰਮ ਔਖਾ ਲੱਗਦਾ ਇੱਦਾਂ ਇੱਦਾਂ ਕਰਕੇ ਲਾਉਣ ਵਾਲਾ। ਜੇ ਕਿਸੇ ਨੇ ਮੈਨੂੰ ਬਾਅਦ ਚ ਕਿਹਾ ਨਾ ਤੂੰ ਤਾਂ ਭੂਤ ਲੱਗਦੀ ਆ, ਇੱਦਾਂ ਨਹੀਂ ਮੈਨੂੰ ਆਉਂਦਾ। ਦੀਦੀ ਅੱਗੇ ਜਲਦੀ ਜਲਦੀ ਅਗਲੇ ਸਟੈਪ ਤੇ ਕੀ ਲਾ, ਅਗਲੇ ਨੰਬਰ ਤੇ ਤਾਂ ਪਤਾ ਨਹੀਂ ਕੀ ਲਾਇਆ ਇਹਨਾਂ ਨੇ, ਪੌਂਡਸ ਬੀਬੀ। ਬਾ ਇਹਨਾਂ ਮੈਂ ਬੈਠ ਕੇ ਦੇਖ ਲਵਾਂ ਇਹ ਕਿੱਦਾਂ ਲਾਉਂਦੀ ਹੈ ਮੂੰਹ ਦੇ ਉੱਤੇ, ਮੇਰੇ ਤੋਂ ਹੈ ਨਹੀਂ, ਕਿਉਂਕਿ ਇਹ ਮੇਰੇ ਤੋਂ ਤਾਂ ਇਹ ਵੀ ਨਹੀਂ ਹੈਗਾ ਰੂਮ ਵਾਲਾ। ਅੱਗੇ ਹੈਗਾ ਲੈਕਮੀ ਦਾ ਫਾਊਂਡੇਸ਼ਨ ਲਗਾਇਆ, ਫਾਊਂਡੇਸ਼ਨ ਹੈਗਾ ਮੇਰੇ ਕੋਲ ਮੈਕ ਦਾ, ਪਰ ਆਹ ਨਹੀਂ ਹੈਗਾ ਮੇਰੇ ਕੋਲ ਲੈਕਮੀ। ਆਹ ਤਾਂ ਹੈ ਨਹੀਂ ਮੇਰੇ ਕੋਲ, ਉਹਦੇ ਨਾਲ ਲੱਗਣਾ ਇਹ ਤਾਂ ਸਪੰਜ ਦੇ ਨਾਲ, ਸਪੰਜ ਤਾਂ ਹੈ ਹੀ ਨਹੀਂ ਮੇਰੇ ਕੋਲ। ਸਪੰਜ ਕਹਿੰਦੇ ਉਹਨੂੰ, ਪਫ ਕਹਿੰਦੇ ਆ, ਆਹ ਹੈਗਾ ਆ, ਉਹ ਗੱਲ ਵੱਖਰੀ ਆ, ਮੈਂ ਲਾਂਦੀ ਲੁੰਦੀ ਨਹੀਂ ਹੈਗੀ। ਇਹ ਵਿਚਾਰੀਆਂ ਚੀਜ਼ਾਂ ਇੱਦਾਂ ਹੀ ਪਈ ਰਹਿ ਜਾਂਦੀਆਂ ਦੋ ਦੋ ਤਿੰਨ ਤਿੰਨ ਚਾਰ ਚਾਰ ਸਾਲ। ਵਾਰ ਵਿਆਹ ਦੇ ਵਿੱਚ ਇੱਕ ਦੋ ਵਾਰ makeup ਕਰਾਇਆ, ਇੱਕ ਵਾਰ ਵਿਆਹ ਦੇ ਵਿੱਚ ਗਏ ਸੀ, makeup ਕਰਵਾਇਆ ਪੈਲਸ 'ਚ ਜਾ ਕੇ ਵਾਸ਼ਰੂਮ 'ਚ, ਮੈਂ ਤਾਂ ਸਭ ਤੋਂ ਪਹਿਲਾਂ ਆਪਣਾ ਮੂੰਹ ਧੋਤਾ, ਮੈਂ ਕਿਹਾ ਕੀ ਬੁੱਥਾ ਜਿਹਾ ਚਿੱਟਾ ਚਿੱਟਾ ਜਿਹਾ ਕਰ ਦਿੱਤਾ। ਕੋਈ ਫਰਕ ਤਾਂ ਪਿਆ ਨਹੀਂ ਵੈਸੇ ਮੂੰਹ ਤੇ, makeup ਕਰਨ ਨਾਲ ਕੋਈ ਫਰਕ ਪਿਆ ਮੂੰਹ ਤੇ? ਹਾਂ, ਬਿਊਟੀ ਬਲੈਂਡਰ ਕਹਿੰਦੇ ਇਹਨੂੰ ਸੱਚ, ਮੈਨੂੰ ਯਾਦ ਆ ਗਿਆ, ਯਾਦ ਆ ਗਿਆ। ਹਾਂਜੀ ਭੈਣ ਜੀ ਹੁਣ ਅੱਗੇ ਚਲੋ। ਤੋਂ ਬਾਅਦ ਪਤਾ ਨਹੀਂ ਕੀ ਲਾਇਆ ਇਹ, ਇਹ ਨਹੀਂ ਹੈਗਾ ਮੇਰੇ ਕੋਲ ਜਿਹੜਾ ਅੱਖਾਂ ਕੋਲ ਲਾਉਂਦੇ ਪਏ ਆ, ਮੱਥੇ ਕੋਲ ਲਾਉਂਦੇ ਪਏ ਆ। ਪਤਾ ਨਹੀਂ ਕਿਹੜੀ ਕੁੜੀਆਂ ਜਿਹੜੀ ਇੰਨਾ ਇੰਨਾ makeup ਕਰਕੇ ਜਾਂਦੀ ਆ। ਮੈਨੂੰ ਪੁੱਛਿਆ ਕਰੋ, ਮੈਂ ਤਾਂ ਸਿਰਫ ਇੱਕ ਸਨਸਕਰੀਨ ਲਗਾ ਲਓ, ਉਹਦੇ ਉੱਤੇ ਫੇਸ ਪਾਊਡਰ ਲਗਾਓ ਤੇ ਬਿੰਦੀ ਲਾਓ, ਥੋੜ੍ਹੀ ਜਿਹੀ ਫਿੱਕੀ ਜਿਹੀ ਲਿਪਸਟਿਕ ਲਾਓ ਤੇ ਜਿੱਥੇ ਮਰਜ਼ੀ ਘੁੰਮੋ। ਇਹ ਮੇਰੇ ਪਹਿਲਾਂ ਹੀ ਬੜੇ ਡਰ ਕੇ, ਮੈਨੂੰ ਆਹ ਲਗਾਉਣ ਦੀ ਲੋੜ ਹੀ ਨਹੀਂ ਪੈਂਦੀ ਪੈਨਸਲ। ਚਲੋ ਅੱਗੇ ਚਲੋ, ਤੁਸੀਂ ਅੱਗੇ ਦੇਖੋ, ਅੱਗੇ ਜਲਦੀ ਜਲਦੀ। ਇਹ ਕਿਹੜੇ ਟਾਈਮ ਦੇ ਵਿੱਚ ਲਗਾ ਲਿਆ ਨੇ ਆਈ ਸ਼ੈਡ? ਮੈਂ ਲਿਆਨੀ, ਮੇਰੇ ਕੋਲ ਹੈਗਾ ਆਈ ਸ਼ੈਡ, ਮੈਂ ਤੁਹਾਨੂੰ ਦਿਖਾਨੀ ਕੀ ਹਾਲ ਕੀਤਾ ਹੋਇਆ, ਬਹੁਤ ਟਾਈਮ ਪੁਰਾਣਾ ਆ। ਆਹ ਦੇਖੋ ਮੇਰੇ ਮੇਰੇ ਉਹਦੇ ਮੈਂ ਉਹਦੇ ਢਾਂਚੇ ਭਾਂਚੇ ਖਿਲਾਰੇ ਪਏ ਆ, ਕਿਉਂਕਿ ਮੈਂ ਅੱਜ ਮੈਂ ਨਾ ਵੀਡੀਓ ਬਣਾਉਣ ਲਈ ਕੱਢਿਆ ਸੀਗਾ।
ਮੈਂ ਕਦੇ ਲਗਾਉਂਦੀ ਲਗਾਉਂਦੀ ਨਹੀਂ ਨਾ, ਇਸ ਕਰਕੇ ਇਹਦੇ ਢਾਂਚੇ ਖਿਲਰੇ ਪਏ ਆ ਸਾਰੇ। ਅੱਜ ਮੈਂ ਚੁਗ ਕੇ ਨਾ ਇਕੱਠਾ ਕੀਤਾ, ਪਹਿਲਾਂ ਇਹਨੂੰ ਜੋੜਿਆ ਵੀਡੀਓ ਬਣਾਉਣ ਲਈ। ਇਦਾਂ ਹੀ ਲਗਾ ਲਓ। ਇਹਨੇ ਤੋਂ ਵੀ ਲਗਾ ਲਿਆ ਆ। ਆਹ ਗੱਲਾਂ ਤੇ ਲਗਾਉਂਦੇ ਜਿਹੜਾ ਬਲਸ਼ਰ, ਬਲਸ਼ਰ ਕਹਿੰਦੇ ਆ, ਪਤਾ ਨਹੀਂ ਕੀ ਕਹਿੰਦੇ, ਮਜ਼ਾਕ ਨਾ ਉਡਾਇਓ ਉਡਾਇਓ ਵੀਡੀਓ ਦੇ ਵਿੱਚ, ਮੈਨੂੰ ਪਤਾ ਨਹੀਂ ਕਿਉਂਕਿ ਮੈਂ ਕਦੇ ਮੇਕਅਪ ਮੁਕਅਪ ਦਾ ਸਮਾਨ ਨਹੀਂ ਖਰੀਦਿਆ ਹੈਗਾ। ਬਰਸ਼ ਵੀ ਨਹੀਂ ਹੈਗਾ ਮੇਰੇ ਕੋਲ। ਆ ਮੈਨੂੰ ਗਿਫਟ ਮਿਲਿਆ ਸੀ ਕਿਸੇ ਚੀਜ਼ ਦੇ ਵਿੱਚ ਹੀ ਨਿਕਲਿਆ ਸੀਗਾ, ਇਹਦੇ ਨਾਲ ਹੀ ਲਗਾ ਲਵਾਂਗੇ ਆਪਾਂ। ਤੇ ਆ ਵੀ ਹੈਗਾ ਮੇਰੇ ਕੋਲ ਮਸਕਾਰਾ। ਹਾਂ, ਦੇਖੋ ਲੱਗ ਗਿਆ ਨਾ। ਇੱਕ ਵਾਰ ਪਤਾ ਕੀ ਹੋਇਆ, ਮੈਨੂੰ ਆਹ ਵਾਲੀ ਚੀਜ਼ ਤੋਂ ਯਾਦ ਆ ਗਿਆ ਸੱਚ। ਇੱਕ ਹਾਂ, ਥੋੜੇ ਦਿਨ ਪਹਿਲਾਂ ਮੈਂ ਘਰ ਆਪਣੇ ਵਿਆਹ ਦੇ ਵਿੱਚ ਨਹੀਂ ਗਈ ਉਹ ਸੀਗੀ, ਉੱਥੇ ਮੈਨੂੰ ਪਾਰਲਰ ਵਾਲੀ ਕਹਿੰਦੀ ਉਹ ਤੁਹਾਨੂੰ ਮੈਂ ਤਿਆਰ ਕਰ ਦਿੱਤਾ, ਕਹਿੰਦੀ ਆਹ ਵੀ ਲਗਾ ਦਿੰਦੇ ਆ ਇਹਨੂੰ, ਜਿਹੜੇ ਅੱਖਾਂ ਦੇ ਉੱਤੇ ਆਹ ਵਾਲੇ ਵਾਲ ਹੁੰਦੇ ਆ ਵੀ ਆਹ ਵੀ ਲਗਾ ਦਿੰਦੇ ਵੀ ਤੁਹਾਡੇ ਹੈ ਨਹੀਂ। ਮੈਂ ਸ਼ੀਸ਼ੇ 'ਚ ਨੂੰ ਦੇਖਾਂ ਵੀ ਕਿਤੇ ਮੇਰੇ ਸੱਚੀ ਨਾ ਵਾਲ ਇਹ ਉੱਡ ਗਏ ਹੋਣ, ਇੰਨੇ ਤਾਂ ਵਾਲ ਆ, ਆਹ ਲਓ ਏਡੇ ਏਡੇ ਇੱਥੇ ਵਾਲ ਆ ਹੈ, ਕਹਿੰਦੀ ਆਹ ਵਾਲ ਹੀ ਨਹੀਂ ਹੈਗੇ। ਉਹਨੇ ਨਾ ਆਹ ਲਗਾਤੀ ਜਿਹੜੀ ਆ ਨਕਲੀ ਅੱਖਾਂ ਦੇ ਉੱਤੇ ਲਗਾਉਂਦੇ ਆ ਨਾ, ਉਹ ਲਗਾਤੀ। ਤੇ ਨਾ ਮੈਨੂੰ ਇਦਾਂ ਲੱਗਿਆ ਜਿੱਦਾਂ ਮੇਰੀ ਅੱਖਾਂ ਦੇ ਮੂਹਰੇ ਇਦਾਂ ਜਾਲਾ ਹੁੰਦਾ ਨਾ, ਜਾਲਾ ਜਿੱਦਾਂ ਜਾਲ ਜਿਹਾ ਬਣਿਆ ਹੁੰਦਾ, ਉੱਤੇ ਕੁਛ ਦਿਸਦਾ ਹੀ ਨਹੀਂ ਪਿਆ ਹੈਗਾ, ਬਸ ਸਾਹਮਣੇ ਸਾਹਮਣੇ ਜਿਹਾ ਦਿਸਦਾ ਪਿਆ ਆ। ਮੈਂ ਤਾਂ ਆ ਕੇ ਪਹਿਲਾਂ ਖਿੱਚ ਕੇ ਲਾ ਕੇ ਆਪਣੇ ਘਰ ਆ ਕੇ ਆ ਚੈੱਕ ਕੀਤੇ ਵੀ ਮੇਰੀ ਅੱਖਾਂ ਤੇ ਵਾਲ ਹੈਗੇ ਵੀ ਆ ਕਿ ਸੱਚੀ ਨਾ ਉੜ ਗਏ ਹੋਣ ਕਿਤੇ, ਮੈਂ ਹੀ ਨਾ ਕਦੇ ਧਿਆਨ ਦਿੱਤਾ ਹੋਵੇ। ਇੰਨੀ ਵੱਡੀ ਬਿੰਦੀ ਨਹੀਂ ਲਾਣੀ ਮੈਂ, ਰੈੱਡ ਆ ਸਹੀ ਆ, ਛੋਟੀ ਜਿਹੀ ਬਿੰਦੀ। ਵੈਸੇ ਜਿੰਨਾ ਮਰਜ਼ੀ ਮੇਕਅਪ ਕਰ ਲਓ, ਜਿਹੜਾ ਸਾਡਾ ਅਸਲੀ ਸਾਡੀ ਨੈਚੁਰਲ ਬਿਊਟੀ ਆ ਨਾ, ਉਹਨੇ ਤਾਂ ਉਹੀ ਰਹਿਣਾ ਆ, ਠੀਕ ਆ ਨਾ। ਮੇਕਅਪ ਆ ਇਹ ਇੱਕ ਘੰਟਾ ਚੱਲ ਜੂਗਾ, ਦੋ ਘੰਟੇ ਚੱਲ ਜੂਗਾ, ਤਿੰਨ ਘੰਟੇ ਚੱਲ ਜੂਗਾ, ਪਰ ਜਿਹੜਾ ਆਪਣਾ ਫੇਸ ਆ ਉਹ ਆਪਣਾ ਹੀ ਰਹਿੰਦਾ ਆ। ਜਿਹੜਾ ਰੱਬ ਨੇ ਬਣਾ ਕੇ ਭੇਜ ਹੀ ਦਿੱਤੀ ਹੁਣ ਜਿਹੜੀ ਸਕਿਨ, ਹੁਣ ਉਹਨੂੰ ਕੀ ਲੁਕਾਉਣਾ ਆ। ਕਰੋ ਮੈਂ ਵੀ ਅੱਜ ਮੇਕਅਪ ਕੀਤਾ, ਦੇਖੋ ਕਿੱਦਾਂ ਦਾ ਲੱਗਦਾ ਪਿਆ, ਸੋਹਣਾ ਲੱਗਦਾ ਪਿਆ ਫੇਸ ਮੇਰਾ। ਨਹੀਂ ਲਾਂਦੀ ਬਾਲਾ ਕੁਛ, ਮੈਂ ਕੁਛ ਲਾਵਾਂ ਮੇਰੇ ਮੂੰਹ ਤੇ ਤਾਂ ਖਾਜ ਹੋਣ ਲੱਗ ਜਾਂਦੀ, ਫਿੰਸਨੀਆਂ ਹੋ ਜਾਂਦੀਆਂ ਆ। ਜ਼ਿਆਦਾ ਗੱਲ ਇਹ ਆ ਨਾ, ਤੁਸੀਂ ਰਾਤ ਨੂੰ ਰੋਜ਼ ਸੌਣ ਲੱਗੇ ਨਾ ਮੂੰਹ ਦੇ ਉੱਤੇ ਨਾਰੀਅਲ ਦਾ ਤੇਲ ਲਾ ਕੇ ਸੋਇਆ ਕਰੋ, ਉਸ ਤੋਂ ਬਾਅਦ ਸਵੇਰ ਨੂੰ ਮੂੰਹ ਧੋ ਲਿਆ ਕਰੋ, ਇੰਨੀ ਸੋਹਣੀ ਸੌਫਟ ਸੌਫਟ ਸਕਿਨ ਰਹਿੰਦੀ ਹੈ ਐਨ। ਤੇ ਫੇਸ ਦੇ ਉੱਤੇ ਵੀ ਕੁਛ ਨਹੀਂ ਹੁੰਦਾ, ਨਾ ਦਾਣੇ ਹੁੰਦੇ, ਨਾ ਜਿਨ੍ਹਾਂ ਤੇ ਕਈਆਂ ਤੇ ਛਾਈਆਂ ਛੂਈਆਂ ਜਿਹੀਆਂ ਹੋ ਜਾਂਦੀਆਂ, ਉਹ ਵੀ ਨਹੀਂ ਹੁੰਦੀ।